ਅਨੀ ਸਰ ਕੀ ਨਾ ਆਪਣਾ ਅਨੀ ਸੂਜੀ ਮੇਰਾ ਕੀ ਹੋਇਆ ਜੀ ਕੋਈ ਨਹੀਂ ਜੀ ਆਪ ਆਪਣੇ ਮਾਮੇ ਘਰੋਂ ਆਉਂਦੇ ਘਰ ਜਾ ਰਹੇ ਆਪਣੇ ਮੈਂ ਤੇ ਸਦਰਸਾਂ ਚ ਕਿੱਡੀ ਦਾ ਮੋੜੀ ਮੈਂ ਘਰ ਜਾਣ ਲਈ ਤੇ ਦੋ ਮੋਟਰਸਾਈਕਲ ਤਿੰਨ ਬੰਦੇ ਸੀਗੇ ਤੇ ਕਹਿੰਦੇ ਰੁਕੋ ਰੁਕੋ ਪਰ ਅਸੀਂ ਗੌਰ ਨਹੀਂ ਕੀਤਾ ਜਲ ਉਹਦੇ ਕੋਈ ਨਾ ਹੁਣ ਆਪਾਂ ਘਰ ਚੱਲ ਗਏ ਜੋ ਸਦਰਸਾਂ ਦੇ ਆਪਾਂ ਮੋੜਿਆ ਡੀਸੀ ਨੂੰ ਵੱਲ ਨੂੰ ਮਗਰ ਫੇਰ ਸਾਡੇ ਆ ਗਏ ਦੋਨੇ ਮੋਟਰਸਾਈਕਲ ਜਾ ਕੇ ਇੱਕ ਮੋਟਰਸਾਈਕਲ ਨੰਬਰ ਵੀ ਹੈ ਨਹੀਂ ਗਈ ਤੇ ਕਿਹਦੇ ਦੇਸੀ ਰਵਲਵਰ ਜਾਂ ਦੇਸੀ ਘਾਟਾ ਕੱਢਿਆ ਨੇ ਕਹਿੰਦੇ ਰੁਕੋ ਜੀ ਰੁਕੋ ਜੋ ਸਮਾਨ ਕੱਢੋ ਅਸੀਂ ਗੱਡੀ ਉਥੇ ਭਜਾ ਲਈ। ਉਥੇ ਗੱਡੀ ਜਾ ਕੇ ਪਹਿਲਾਂ ਅਸੀਂ ਮੋੜ ਕੇ ਕੀ ਗੱਲ ਹੈਗੀ। ਪਹਿਲਾਂ ਰੁਕੇ ਸਾਨੂੰ ਸੱਜੇ ਚੌਂਕ 'ਚ ਫਿਰ ਆਪਾਂ ਮਾਰਵੱਟੇ 'ਚ ਮੋੜਦੇ ਹਾਂ ਡੀਸੀ ਰੋਲ ਨੂੰ। ਫਿਰ ਉੱਥੇ ਰੁਕ ਲਿਆਗੇ। ਫਿਰ ਰੋਕੋ ਜੀ ਰੋਕੋ। ਅਸੀਂ ਵੀ ਗੱਡੀ ਚੁੜਾ ਲਈ। ਤੇ ਉਤੋਂ ਬਾਅਦ ਡੀਸੀ ਰੋਲ ਚੌਂਕ 'ਚ ਮੈਂ ਚੱਲ ਮੋੜ ਜੂਗਾ ਜਾਂ ਖੜ ਜੂਗਾ। ਗੱਡੀ ਫੇਰ ਭਜਾਈ ਅਸੀਂ ਮੋੜ ਕੇ ਗੱਡੀ ਲਾ ਲਈ ਆਪਣੀ ਪੁਲਿਸ ਰੰਗ ਵਾਲ ਦੀ, ਗਰਾਊਂਡ ਵਾਲ ਦੀ। ਜਨਮਕ ਹੋ ਨਹੀਂ ਆਂਦੇ। ਉਤੋਂ ਬਾਅਦ ਸਾਡੇ ਮਗਰ ਫੇਰ ਉਹਨੇ ਗੱਡੀ ਪੋਰਸੇ ਲੱਗੇ ਰਹੇ। ਉਹਨੇ 10 ਲਾਇ ਬਾਹਰ ਗੱਡਿਆ ਹੋਇਆ ਤੇ ਪਰ ਅਸੀਂ ਵਿਚਾਰ ਕਰਦੇ ਕਦੀ ਗੱਡੀ ਭਜਾਈ ਤਾਂ ਤੇ ਆ ਪਾਜੀ ਨੇ ਫੋਨ ਕੀਤਾ ਕਿ ਪਾਜੀ ਬਾਹਰ ਆਉਗੀ ਲਾਦੋ ਕੋਈ ਪ੍ਰੋਬਲਮ ਹੈਗੀ ਐ ਸਾਡੇ ਮਗਰ ਬੰਦੇ ਪੈ ਗਏ ਔਰ ਦੇਸੀ ਕੱਟੇ ਵੀ ਹੈਗੇ ਐ ਜੋ ਕੁਝ ਵੀ ਤੇ ਪਾਜੀ ਉਹਨੇ ਆਏ ਤੇ ਆਂਦੂ ਨਾਲ ਗੱਡੀ ਖੜੀ ਕੀਤੀ ਤਾਂ ਇਹ ਕੋ ਨੇ ਫਾਇਰ ਕਰ ਲਿਆ ਤੇ ਜਦੋਂ ਫੇ ਇੱਕ ਬੰਦਾ ਦੋ ਮਿੰਟੇ ਮੁੜ ਕੇ ਜੇ ਸਾਡੇ ਮੁੱਲੇ ਇਕੱਠੇ ਹੋ ਗਏ ਨਾ ਤੇ ਇੱਕ ਬੰਦਾ ਜੀ ਫੜ ਲਿਆ ਜੋ ਫੜਿਆ ਤੇ ਉਹ ਵੀ ਨਾਲ ਡੋੜ ਗਿਆ ਫਿਰ ਮੋੜ ਛੜ ਕੇ ਆਪਣੇ ਭੱਜ ਗਏ ਟੋਟਲ ਕਿੰਨੇ ਬੰਦੇ ਸੀਗੇ ਤਿੰਨ ਬੰਦੇ ਸੀਗੇ ਤਿੰਨ ਬੰਦੇ ਸੀ ਹਾਂਜੀ ਕੋਈ ਮੋਟਰਸਾਈਕਲ ਵੀ ਉਹਨਾਂ ਦੀ ਦੋਨੇ ਇੱਥੇ ਹੀ ਸਾਡੀ ਮੋਟਰਸਾਈਕਲ ਦੋਨੇ ਮੋਟਰਸਾਈਕਲ ਕੋਈ ਪਛਾਣ ਚ ਹੈ ਕੋਈ ਨਹੀਂ ਪਛਾਣ ਕੋਈ ਨਹੀਂ ਕੋਈ ਫਾਇਰ ਵੀ ਕੀਤਾ ਉਹ ਨਹੀਂ ਫਾਇਰ ਘੱਟੇ ਜਿੱਥੇ ਕਿੰਨੀ ਘੱਟੇ 1 ਘੱਟੇ ਪਿੱਛੇ ਵੀ ਕੋਈ ਫਾਇਰ ਇੱਕ ਦੋ ਘੱਟੇ ਦੋ ਦੋ ਘੱਟੇ ਪਿੱਛੇ ਕਿੱਥੇ ਪਿੱਛੇ ਵੀ ਕੋਈ ਕੀਤਾ ਤੁਹਾਡੇ ਫਾਇਰ ਪਿੱਛੇ ਉੱਥੇ ਮਾਰੂਡੇ ਕੋਲ ਅੱਗੇ ਕੀਤਾ ਹਾਂਜੀ ਹਾਂਜੀ ਪੁਲਿਸ ਵੀ ਇੱਥੇ ਦਾ ਇੰਨਾ ਗੱਲ ਉਹਦੇ ਸ਼ੇਰ ਜ బీజేపీ ਨੇਤਾ ਦੇ ਬੁੱਲਾਵੜੀ ਚੌਂਕ ਤੇ ਗੋਰੀਆ ਚਲੀ ਹੈਗੇ ਕੀ ਇਹ ਸਾਰਾ ਦੇਖੋ ਜੀ ਅਸੀਂ ਹਜੇ ਇਨਵੈਸਟੀਗੇਟ ਕਰ ਰਹੇ ਹਾਂ ਇਨਵੈਸਟੀਗੇਸ਼ਨ ਚ ਜਿਹੜੀ ਵੀ ਗੱਲ ਸਾਹਮਣੇ ਆਈ ਤੁਹਾਨੂੰ ਸਵੇਰੇ ਜਿਹੜੀ ਉਹਦੇ ਦੱਸ ਦਿੱਤੀ ਜਾਏਗੀ ਤੇ ਸਾਨੂੰ ਉਮੀਦ ਹੈ ਕਿ ਅਸੀਂ ਜਲਦੀ ਹੀ ਇਹਨੂੰ ਟ੍ਰੇਸ ਕਰ ਲਾਂਗੇ ਉਹਨਾਂ ਵੱਲੋਂ ਦੱਸਿਆ ਗਿਆ ਕਿ ਸਦਰ ਚੌਂਕ ਦੇ ਵਿੱਚ ਵੀ ਉਹਨਾਂ ਨੂੰ ਰੋਕਿਆ ਗਿਆ ਆ ਉਹਨਾਂ ਵੱਲੋਂ ਦੱਸਿਆ ਗਿਆ ਅਸੀਂ ਉਹ ਵੀ ਵੈਰੀਫਾਈ ਕਰਾਂਗੇ ਕਿ ਕੀ ਇਹਦੇ ਪਿੱਛੇ ਕੀ ਰੀਜ਼ਨ ਸੀਗਾ ਪੂਰਾ ਡਿਟੇਲ ਚ ਤੁਹਾਡੇ ਨੂੰ ਉਹਨਾਂ ਵੱਲੋਂ ਪਤਾ ਕੀਤਾ ਕਿੰਨੀਆਂ ਗੋਲੀਆਂ ਆਹ ਜੀ ਹਾਂ ਜੀ ਪਤਾ ਕੀਤਾ ਬਟ ਅਜੇ ਕੋਈ ਵੀ ਗੱਲ ਜਿਹੜੀ ਸਾਨੂੰ ਕਲੈਰਿਟੀ ਨਹੀਂ ਹੋ ਰਹੀ ਅਸੀਂ ਇਨਵੈਸਟੀਗੇਸ਼ਨ ਚ ਤੁਹਾਨੂੰ ਦੱਸ ਸਕਦੇ ਹਾਂ ਕਿ ਕੀ ਸੀਗਾ ਵਾਟ ਇਜ਼ ਰੌਂਗ ਐਂਡ ਵਾਟ ਇਜ਼ ਹੋ ਲੱਗਾ ਗੋਲੀ ਚੱਲੀ ਕਿ ਨਹੀਂ ਨਹੀਂ ਦੇਖੋ ਜੀ ਕੋਈ ਨਾ ਕੋਈ ਗੱਲ ਤੇ ਹੈਗੀ ਹੈ ਜਿਹੜੀ ਗੱਲ ਕਹਿ ਰਹੇ ਨੇ ਉਹ ਅਸੀਂ ਇਸ ਗੱਲ ਨੂੰ ਇਨਵੈਸਟੀਗੇਸ਼ਨ ਚ ਦੱਸ ਸਕਦੇ ਹਾਂ ਨਾ ਸਰ ਦੋ ਬਾਈਕਾਂ ਵੀ ਪਕੜੀਆਂ ਗਈਆਂ ਅਭੀ ਹਾਂ ਬਾਈਕਾਂ ਪਕੜੀਆਂ ਗਈਆਂ ਉਹਦੇ ਤੋਂ ਸਾਨੂੰ ਸੰਭਾਵਨਾ ਪੂਰੀ ਹੈਗੀ ਹੈ ਕਿ ਅਸੀਂ ਟ੍ਰੇਸ ਕਰ ਲਾਂਗੇ ਧੰਨਵਾਦ